ਪੂਰੇ ਦੇਸ਼ ਭਰ ਦੇ ਵਿੱਚ ਵਕਫ ਵਕਫ ਸਮੇਂ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ 2 ਘੰਟਿਆਂ ਦੇ ਲਈ ਰੇਲ ਰੋਕੋ ਰੋਜ਼ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਜਿਸ ਦੇ ਚੱਲਦੇ ਅੰਮ੍ਰਿਤਸਰ ਦੇ ਮੰਨਾ ਵਾਲਾ ਰੇਲਵੇ ਸਟੇਸ਼ਨ ਤੇ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧਪੁਰ ਦੇ ਵੱਲੋਂ ਰੇਲ ਰੋਕੋ ਅੰਦੋਲਨ ਜਿਹੜਾ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਖਿਲਾਫ ਚਲਾਇਆ ਗਿਆ ਦੱਸਦੀ ਹੈ ਕਿ ਕਿਸਾਨਾਂ ਦੇ ਵੱਲੋਂ 2 ਘੰਟਿਆਂ ਤੱਕ ਕੀਤੀਆਂ ਜਾ ਰਹੀਆਂ ਨੇ ਰੇਲ ਰੋਕੋ ਜਿਹੜਾ ਜਾਮ ਕੀਤਾ ਗਿਆ ਹੈ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧਪੁਰ ਦੇ ਵੱਲੋਂ ਅੰਮ੍ਰਿਤਸਰ ਦੇ ਮੰਨਾ ਵਾਲਾ ਰੇਲਵੇ ਸਟੇਸ਼ਨ ਤੇ ਕੀਤਾ ਗਿਆ ਉਹ ਵੀ ਚੱਕਾ ਜਾਮ ਕੀਤਾ ਇਸ ਦੌਰਾਨ ਕਿਹਾ ਕਿ ਜਾ ਰਿਹਾ ਹੈ ਕਿ ਲਖੀਮਪੁਰ ਖੀਰੀ ਦੇ ਵਿੱਚ ਹੋਈ ਕਿਸਾਨਾਂ ਦੀ ਮੌਤ ਦੀ ਵਾਰਗਣ ਨੂੰ ਲੈ ਕੇ ਅੱਜ ਦੇਸ਼ ਭਰ ਦੇ ਵਿੱਚ ਇਹ ਚੱਕਾ ਜਾਮ ਰਿਹਾ ਹੈ ਕਿਸਾਨਾਂ ਕੋ ਦਾ ਕਹਿਣਾ ਕਿ ਅਜੇ ਮਿਸ਼ਰਾ ਟੈਣੀ ਨੂੰ ਜ਼ਮਾਨਤ ਤੇ ਬਾਹਰ ਲਿਆਂਦਾ ਗਿਆ ਤੇ ਉਹਦੇ ਬਾਕੀ ਸਾਥੀਆਂ ਨੂੰ ਵੀ ਜ਼ਮਾਨਤ ਮਿਲ ਗਈ ਹੈ ਜਿੱਦੇ ਚਾਲਦੇ ਅਸੀਂ ਇਨਸਾਫ ਲੈਂਡ ਦੇ ਲਈ ਕੇਂਦਰ ਤੇ ਸੁੱਤੀ ਸਰਕਾਰ ਨੂੰ ਜੁਗਾਉਣ ਦੇ ਲਈ ਇਹ ਧੰਨਾ ਪ੍ਰਦਰਸ਼ਨ ਕਰ ਰਹੇ ਹਾਂ ਦੂਜੇ ਪਾਸੇ ਕਗਨਰ ਨੌਤ ਫਿਰ ਰਵਨੀਤ ਬਿੱਟੂ ਆ ਦੋਵੇਂ ਭਾਜਪਾ ਦੇ ਚਾਹਤੇ ਪੜੇ ਹੋਏ ਨੇ ਤੇ ਕਿਸਾਨਾਂ ਦੇ ਖਿਲਾਫ ਨਾਰੇबाजी ਕਰ ਰਹੇ ਨੇ ਉਹਨਾਂ ਕਹਾਂਗੇ ਪੰਜਾਬ ਦੇ ਵਿੱਚ ਅੱਗੇ ਨਾਲੋ ਨਸ਼ਾ ਜ਼ਿਆਦਾ ਵੱਧ ਚੁੱਕਿਆ ਤੇ ਨੌਜਵਾਨ ਨਸ਼ਿਆਂ ਦਾ ਸੇਵਨ ਕਰਕੇ ਮਰ ਰਹੇ ਨੇ ਆਪਣੀ ਜ਼ਬਾਨੀ ਬਰਬਾਦ ਕਰ ਰਹੇ ਨੇ ਪੰਜਾਬ ਸਰਕਾਰ ਇਸੇ ਕਾਬੂ ਨਹੀਂ ਪਾਸ ਕਰਈਏ ਭਾਰਤੀ ਸੰਜਣੇ ਇਕਤਾ ਸਿੱਧੂਪੁਰ ਸਾਡੇ ਵਾਲੋ ਮਾਨਾਂ ਵਾਲਾ ਸਟੇਸ਼ਨ ਜਿਹੜਾ ਉਹਦਾ ਰੇਲ ਦਾ ਇੱਥੇ ਚੱਕਾ ਜਾਮ ਕੀਤਾ ਗਿਆ ਸੰਯੁਕਤ ਮੋਰਚਾ ਗੈਰ ਰਾਜਨੀਤੀ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅੱਜ ਕਾਲ ਸੀ ਸਾਰੇ ਭਾਰਤ ਦੇ ਵਿੱਚ ਜੋ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨਾਂ ਨੂੰ ਗਰਸਿੱਧੀਆਂ ਗੱਡੀਆਂ ਝੜਾ ਕੇ ਸ਼ਹੀਦ ਕੀਤਾ ਗਿਆ ਇੱਕ ਪੱਤਰਕਾਰ ਵੀਰ ਨੂੰ ਅੱਜ ਸਾਰੇ ਭਾਰਤ ਦੇ ਵਿੱਚ ਰੋਸਮਜਰਾ ਹੋ ਰਿਹਾ ਹੈ ਟ੍ਰੇਨ ਰੋਕ ਕੇ ਜਿਹੜੇ ਲੋਕਾਂ ਨੂੰ ਐ ਵਹਿਮ ਵੀ ਵੀ ਆ ਜਿਹੜਾ ਕੋਟਾਂ ਤੋਂ ਜਾਂ ਇਥੋਂ ਤੁਸੀਂ ਇਨਸਾਫ ਲੈ ਲਓ ਅੱਜ 21 ਦੀ ਘਟਨਾ ਵੰਦੇ 24 ਜਾਪਾ ਪਹੁੰਚ ਚੁੱਕੇ ਆ ਹਜੇ ਤੱਕ ਇਨਸਾਫ ਨਹੀਂ ਦਿੱਤਾ ਗਿਆ ਉਹਦੇ ਮਟੈਣੀ ਮਿਸ਼ਰੇ ਦੇ ਮੁੰਡੇ ਨੂੰ ਬੇਲ ਤੱਕ ਦਿੱਤੀ ਗਈ ਆ ਇਸ ਕਰਕੇ ਇਹ ਦੋ ਕਾਨੂੰਨ ਕੰਮ ਕਰਦੇ ਆ ਗਰੀਬਾਂ ਲਈ ਹੋਰ ਅਮੀਰਾਂ ਲਈ ਹੋਰ ਅੱਜ ਸਾਰੇ ਭਾਰਤ ਦੇ ਟ੍ਰੇਨਾਂ ਰੁਕੀਆਂ ਵਾ ਹੁਣ ਸਰਕਾਰ ਮਜਬੂਰ ਹੋ ਉਹਨਾਂ ਦੇ ਕਾਰਵਾਈ ਕਰਨ ਨੂੰ ਇਸੇ ਕਰਕੇ ਕਹਿਨੇ ਆ ਕਿ ਕੋਈ ਬੋਟਾਂ ਵਾਲੇ ਇਹ ਮਸਲੇ ਹੱਲ ਨਹੀਂ ਕਰ ਸਕਦੇ ਇਹ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਆਣ ਕੇ ਹੀ ਮਸਲੇ ਹੱਲ ਹੋ ਸਕਦੇ ਆ ਜਿਹੋਣ ਟ੍ਰੇਨਾਂ ਰੁਕੀਆਂ ਜਿਹੜੇ ਲੋਕਾਂ ਨੂੰ ਯਾਤਰੀਆਂ ਨੂੰ ਖੱਜਲ ਖਰਾਬੀ ਹੋ ਰਹੀ ਆ ਉਹਦਾ ਭਾਰਤ ਸਰਕਾਰ ਜ਼ਿੰਮੇਵਾਰ ਆ ਸਾਨੂੰ 2021 ਤੋਂ ਅੱਜ ਤੱਕ ਇਨਸਾਫ ਨਹੀਂ ਮਿਲਿਆ ਸਾਡੀ ਮਜਬੂਰੀ ਬਣਾਈ ਹੈ ਟ੍ਰੇਨਾਂ ਰੋਕਣ ਦੀ ਬਹੁਤ ਭਾਜੀਪੀ ਦੇ ਚੇਤੇ ਬੰਦੇ ਨੇ ਮੰਤਰੀ ਉਹਦਾ ਪਿਓ ਹੋਂਤੇ ਹਰਿਆ ਪਰ ਜਿਹੜੀ ਸਰਕਾਰ ਆ ਹਮੇਸ਼ਾ ਹੀ ਜਿਹੜੇ ਆਪਦੇ ਪਿੱਟੂ ਆ ਆਪਦੇ ਜਿਹੜੇ ਮੰਤਰੀ ਸੰਤਰੀ ਉਹਨਾਂ ਪਿੱਠ ਮਗਰ ਖਲੌਂਦੀ ਆ ਕੋਈ ਕੋਟਾ ਵੀ ਉਹਨਾਂ ਦੇ ਕੋਈ ਕਰ ਪਾਉਂਦੀਆਂ ਬੜੀ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਜਿੱਥੇ ਵੀਡੀਓ ਐਵੀਡੈਂਸ ਆ ਉਹ ਵੀ ਵੀਡੀਓ ਐਵੀਡੈਂਸ ਐ ਜਿੱਦਾਂ ਉਹ ਗੱਡੀ ਚੜਾਉਂਦਾ ਕਿਸਾਨਾਂ ਦੇ ਪਰ ਅੱਜ ਤੱਕ ਉਹਦੇ ਵਿੱਚ ਕੋਈ ਇਨਸਾਫ ਨਾ ਮਿਲੇ ਬੜੀ ਸ਼ਰਮ ਵਾਲੀ ਗੱਲ ਐ ਇਸ ਕਰਕੇ ਜਿਹੜਾ ਇਹ ਕੰਗਣਾ ਹੋ ਗਿਆ ਬਿੱਟੂ ਹੋ ਗਿਆ ਬਿੱਟੂ ਨੂੰ ਨੇ ਇਸ ਕਰਕੇ ਲਾਇਆ ਵੀ ਇਹ ਸਰਦਾਰੇ ਪੱਗ ਬੰਦਾ ਪੰਜਾਬ ਤੋਂ ਉਂਦਾ ਤੇ ਤੂੰ ਕਿਸਾਨਾਂ ਖਿਲਾਫ ਬੋਲ ਬਿੱਟੂ ਨੂੰ ਕਹਿਣਾ ਚਾਹੁੰਦੇ ਆਪ ਤੇ ਦਵਾਈਆਂ ਪਾ ਪਾ ਕੇ ਪਿੱਟ ਪਿੱਟ ਦੇ ਦਿਓ ਜਿਹੀ ਹਾਲਾ ਹਾੜੇ ਮਰ ਕੇ ਉਹਦੇ ਚਾਰ ਦੇ ਇੱਕ ਵੀਰ ਪੱਤਰਕਾਰ ਸ਼ਹੀਦ ਹੋਇਆ ਉਹ ਵੀ ਕਿਸੇ ਮਾਂ ਦਾ ਪੁੱਤ ਹੀ ਇਸ ਕਰਕੇ ਇਨਸਾਬ ਤੇਰੀ ਜਿਹੜੀ ਮੋਦੀ ਸਰਕਾਰ ਆ ਪਹਿਲਾਂ ਮੋਦੀ ਨੂੰ ਗਾਲ੍ਹਾਂ ਕੱਢਦਾ ਨਾ ਹਾਂ ਜੋ ਉਹਨਾਂ ਦੇ ਪਾਲੇ ਚ ਹੋ ਕੇ ਉਹਨਾਂ ਦਾ ਚੁੰਮਚਾ ਬਣਿਆ ਵਾ ਇਸ ਕਰਕੇ ਜਿਹੜੀ ਯੋਜਨਾ ਦੇ ਪਾਲੇ ਉਹਨਾਂ ਦੇ ਪਾਲੇ ਤੇ ਤੂੰ ਜਾ ਕੇ ਦਾਨ ਪਾਜੀ ਕਰ ਰਿਆਂ ਇਹ ਲੋਕ ਪੰਜਾਬ ਦੇ ਤੈਨੂੰ ਕਦੀ ਮਾਫ ਨਹੀਂ ਕਰਨਗੇ ਜੀ